ਸੜਕ ਤੇ ਚਲਦੀ ਚਲਦੀ ਕਾਰ ਅਚਾਨਕ ਪੁੱਠੀ ਹੋ ਜਾਂਦੀ ਹੈ। ਵੱਡਾ ਹਾਦਸਾ ਵਾਪਰਿਆ, ਕਾਰ ਪੂਰੀ ਤਰ੍ਹਾਂ ਚਕਨਾਚੂਰ ਹੋ ਚੁੱਕੀ ਹੈ। ਇਸੇ ਕਾਰ ਦੇ ਵਿੱਚ ਬੱਚੇ ਵੀ ਸਵਾਰ ਸੀ, ਦੋ ਬੱਚੇ ਅਤੇ ਇੱਕ ਮਹਿਲਾ ਤੇ ਕਾਰ ਸਵਾਰ ਜ਼ਖਮੀ ਹੋ ਗਿਆ। ਲੋਕਾਂ ਦੇ ਵੱਲੋਂ ਤੁਰੰਤ ਕਾਰ ਦੇ ਵਿੱਚੋਂ ਜ਼ਖਮੀਆਂ ਨੂੰ ਬਾਹਰ ਕੱਢਿਆ ਤੇ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਗੁਰਦਾਸਪੁਰ ਜੰਮੂ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਬਰਿਆਰ ਬਾਈਪਾਸ ਨੇੜੇ ਜੰਮੂ ਨੂੰ ਜਾਂਦੀ ਹੋਈ ਇੱਕ ਕਾਰ ਦਾ ਅਚਾਨਕ ਸੰਤੁਲਨ ਵਿਗੜ ਗਿਆ, ਜਿਸ ਕਰਕੇ ਇਹ ਹਾਦਸੇ ਦਾ ਸ਼ਿਕਾਰ ਹੋ ਗਈ। ਇਸ ਕਾਰ ਦੇ ਵਿੱਚ ਦੋ ਬੱਚੇ, ਇੱਕ ਮਹਿਲਾ ਤੇ ਕਾਰ ਸਵਾਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਹਾਲਾਂਕਿ ਹਾਦਸਾ ਦੇਖ ਕੇ ਲੋਕਾਂ ਦੀ ਭੀੜ ਇਕੱਠੀ ਹੋ ਜਾਂਦੀ ਹੈ। ਮਸਾਂ ਹੀ ਜਿਹੜਾ ਗੱਡੀ ਦੇ ਵਿੱਚੋਂ ਜ਼ਖਮੀਆਂ ਨੂੰ ਬਾਹਰ ਕੱਢਿਆ ਗਿਆ ਤੇ ਉਸ ਤੋਂ ਬਾਅਦ ਹਸਪਤਾਲ ਲਿਜਾਇਆ ਗਿਆ। ਸੋ ਹਾਦਸੇ ਦੀਆਂ ਤਸਵੀਰਾਂ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਹਾਦਸਾ ਕਿੰਨਾ ਭਿਆਨਕ ਸੀ। ਇੱਕ ਤਾਂ ਪੂਰੇ ਤਰੀਕੇ ਦੇ ਨਾਲ ਗੱਡੀ ਚਕਨਾਚੂਰ ਹੋ ਗਈ, ਚਲਦੀ ਚਲਦੀ ਅਚਾਨਕ ਜਿਹੜੀ ਆ ਸੜਕ ਦੇ ਉੱਤੇ ਹੀ ਪੁੱਠੀ ਹੋ ਜਾਂਦੀ ਹੈ ਤੇ ਇਸੇ ਕਾਰ ਦੇ ਵਿੱਚ ਬੱਚੇ ਵੀ ਸਵਾਰ ਸੀ, ਦੋ ਬੱਚਿਆਂ ਸਣੇ ਮਹਿਲਾ ਤੇ ਕਾਰ ਚਲਾਉਣ ਵਾਲਾ ਵਿਅਕਤੀ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਕਾਰ ਪੂਰੀ ਤਰ੍ਹਾਂ ਚਕਨਾਚੂਰ ਹੋ ਚੁੱਕੀ ਹੈ। ਇੱਕ ਵਾਰ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਹਾਲਾਤ ਇਸ ਵਕਤ ਕੀ ਬਣੇ ਹੋਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਸਰ ਪਠਾਨਕੋਟ ਰੋਡ ਤੇ accident ਹੋਇਆ ਬਹੁਤ ਤਗੜਾ, ਤੇ ਪਰ ਇਹ ਆ ਵੀ ਗੁਰੂ ਸਾਹਿਬ ਦੀ ਕਿਰਪਾ ਹੋਈ, ਪਲਟੀਆਂ ਖਾਧੀ ਗੱਡੀ ਨੇ, ਪਰ ਜਾਨ ਬਚ ਗਈ ਆ, ਸਾਰਿਆਂ ਦੀ ਜਾਨ ਬਚ ਗਈ ਆ। ਤੇ ਸਾਰਿਆਂ ਦੇ ਬੇਨਤੀ ਹੈ ਚਰਨਾਂ 'ਚ ਵੀ ਜਦੋਂ ਵੀ ਸਾਧਨ ਤੁਸੀਂ ਚਲਾਉਂਦੇ ਹੋ, ਗੱਡੀ ਚਲਾਉਂਦੇ ਹੋ, ਤੇ ਸਪੀਡ ਓਨਾ ਕੁ ਦਾਇਰਾ ਰੱਖਿਆ ਕਰੋ ਜਿੰਨਾ ਕੁ ਤੁਹਾਡੇ ਕੋਲ ਸਾਂਭਿਆ ਜਾਂਦਾ ਵਾ। ਤੇ ਉਹ ਭੈਣ ਸੀ ਗੱਡੀ ਦੇ ਵਿੱਚ ਸਵਾਰ ਤੇ ਆਪਣਾ ਦੋ ਜਣੇ ਹੋਰ ਜੀ, ਤੇ ਪਰ ਇਹ ਆ ਵੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬਚਾਅ ਹੋ ਗਿਆ, ਪਰ ਫੇਰ ਵੀ ਵਾਹਣ ਬੜੀ ਬੁਰੀ ਤਰ੍ਹਾਂ ਦੇ ਨਾਲ ਖਤਮ ਹੋ ਗਿਆ। ਵਾਹਣ ਦਾ ਤੇ ਰਿਹਾ ਹੀ ਕੁਛ ਨਹੀਂ ਗੱਡੀ ਦਾ। ਆ ਦੇਖੋ ਕਿਵੇਂ ਨੁਕਸਾਨ ਹੋਇਆ। ਇੱਕ ਸਪੀਡ ਕੰਟਰੋਲ 'ਚ ਰੱਖਿਆ ਕਰੋ ਬਾਈ, ਬਹੁਤ ਦੁਖਦਾਈ ਆ ਵੇਖੋ। ਆ ਬਚਾਅ ਵਾ ਜੀ, ਬਚਾਅ, ਮਹਾਰਾਜ ਦੀ ਕਿਰਪਾ। ਵਾਹਿਗੁਰੂ ਵਾਹਿਗੁਰੂ।
ਸੜਕ ਤੇ ਚਲਦੀ ਚਲਦੀ ਕਾਰ ਅਚਾਨਕ ਪੁੱਠੀ ਹੋ ਜਾਂਦੀ ਹੈ। ਵੱਡਾ ਹਾਦਸਾ ਵਾਪਰਿਆ, ਕਾਰ ਪੂਰੀ ਤਰ੍ਹਾਂ ਚਕਨਾਚੂਰ ਹੋ ਚੁੱਕੀ ਹੈ। ਇਸੇ ਕਾਰ ਦੇ ਵਿੱਚ ਬੱਚੇ ਵੀ ਸਵਾਰ ਸੀ, ਦੋ ਬੱਚੇ ਅਤੇ ਇੱਕ ਮਹਿਲਾ ਤੇ ਕਾਰ ਸਵਾਰ ਜ਼ਖਮੀ ਹੋ ਗਿਆ। ਲੋਕਾਂ ਦੇ ਵੱਲੋਂ ਤੁਰੰਤ ਕਾਰ ਦੇ ਵਿੱਚੋਂ ਜ਼ਖਮੀਆਂ ਨੂੰ ਬਾਹਰ ਕੱਢਿਆ ਤੇ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਗੁਰਦਾਸਪੁਰ ਜੰਮੂ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਬਰਿਆਰ ਬਾਈਪਾਸ ਨੇੜੇ ਜੰਮੂ ਨੂੰ ਜਾਂਦੀ ਹੋਈ ਇੱਕ ਕਾਰ ਦਾ ਅਚਾਨਕ ਸੰਤੁਲਨ ਵਿਗੜ ਗਿਆ, ਜਿਸ ਕਰਕੇ ਇਹ ਹਾਦਸੇ ਦਾ ਸ਼ਿਕਾਰ ਹੋ ਗਈ। ਇਸ ਕਾਰ ਦੇ ਵਿੱਚ ਦੋ ਬੱਚੇ, ਇੱਕ ਮਹਿਲਾ ਤੇ ਕਾਰ ਸਵਾਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਹਾਲਾਂਕਿ ਹਾਦਸਾ ਦੇਖ ਕੇ ਲੋਕਾਂ ਦੀ ਭੀੜ ਇਕੱਠੀ ਹੋ ਜਾਂਦੀ ਹੈ। ਮਸਾਂ ਹੀ ਜਿਹੜਾ ਗੱਡੀ ਦੇ ਵਿੱਚੋਂ ਜ਼ਖਮੀਆਂ ਨੂੰ ਬਾਹਰ ਕੱਢਿਆ ਗਿਆ ਤੇ ਉਸ ਤੋਂ ਬਾਅਦ ਹਸਪਤਾਲ ਲਿਜਾਇਆ ਗਿਆ। ਸੋ ਹਾਦਸੇ ਦੀਆਂ ਤਸਵੀਰਾਂ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਹਾਦਸਾ ਕਿੰਨਾ ਭਿਆਨਕ ਸੀ। ਇੱਕ ਤਾਂ ਪੂਰੇ ਤਰੀਕੇ ਦੇ ਨਾਲ ਗੱਡੀ ਚਕਨਾਚੂਰ ਹੋ ਗਈ, ਚਲਦੀ ਚਲਦੀ ਅਚਾਨਕ ਜਿਹੜੀ ਆ ਸੜਕ ਦੇ ਉੱਤੇ ਹੀ ਪੁੱਠੀ ਹੋ ਜਾਂਦੀ ਹੈ ਤੇ ਇਸੇ ਕਾਰ ਦੇ ਵਿੱਚ ਬੱਚੇ ਵੀ ਸਵਾਰ ਸੀ, ਦੋ ਬੱਚਿਆਂ ਸਣੇ ਮਹਿਲਾ ਤੇ ਕਾਰ ਚਲਾਉਣ ਵਾਲਾ ਵਿਅਕਤੀ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਕਾਰ ਪੂਰੀ ਤਰ੍ਹਾਂ ਚਕਨਾਚੂਰ ਹੋ ਚੁੱਕੀ ਹੈ। ਇੱਕ ਵਾਰ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਹਾਲਾਤ ਇਸ ਵਕਤ ਕੀ ਬਣੇ ਹੋਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਸਰ ਪਠਾਨਕੋਟ ਰੋਡ ਤੇ accident ਹੋਇਆ ਬਹੁਤ ਤਗੜਾ, ਤੇ ਪਰ ਇਹ ਆ ਵੀ ਗੁਰੂ ਸਾਹਿਬ ਦੀ ਕਿਰਪਾ ਹੋਈ, ਪਲਟੀਆਂ ਖਾਧੀ ਗੱਡੀ ਨੇ, ਪਰ ਜਾਨ ਬਚ ਗਈ ਆ, ਸਾਰਿਆਂ ਦੀ ਜਾਨ ਬਚ ਗਈ ਆ। ਤੇ ਸਾਰਿਆਂ ਦੇ ਬੇਨਤੀ ਹੈ ਚਰਨਾਂ 'ਚ ਵੀ ਜਦੋਂ ਵੀ ਸਾਧਨ ਤੁਸੀਂ ਚਲਾਉਂਦੇ ਹੋ, ਗੱਡੀ ਚਲਾਉਂਦੇ ਹੋ, ਤੇ ਸਪੀਡ ਓਨਾ ਕੁ ਦਾਇਰਾ ਰੱਖਿਆ ਕਰੋ ਜਿੰਨਾ ਕੁ ਤੁਹਾਡੇ ਕੋਲ ਸਾਂਭਿਆ ਜਾਂਦਾ ਵਾ। ਤੇ ਉਹ ਭੈਣ ਸੀ ਗੱਡੀ ਦੇ ਵਿੱਚ ਸਵਾਰ ਤੇ ਆਪਣਾ ਦੋ ਜਣੇ ਹੋਰ ਜੀ, ਤੇ ਪਰ ਇਹ ਆ ਵੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬਚਾਅ ਹੋ ਗਿਆ, ਪਰ ਫੇਰ ਵੀ ਵਾਹਣ ਬੜੀ ਬੁਰੀ ਤਰ੍ਹਾਂ ਦੇ ਨਾਲ ਖਤਮ ਹੋ ਗਿਆ। ਵਾਹਣ ਦਾ ਤੇ ਰਿਹਾ ਹੀ ਕੁਛ ਨਹੀਂ ਗੱਡੀ ਦਾ। ਆ ਦੇਖੋ ਕਿਵੇਂ ਨੁਕਸਾਨ ਹੋਇਆ। ਇੱਕ ਸਪੀਡ ਕੰਟਰੋਲ 'ਚ ਰੱਖਿਆ ਕਰੋ ਬਾਈ, ਬਹੁਤ ਦੁਖਦਾਈ ਆ। ਵੇਖੋ ਆ ਬਚਾਅ ਵਾ ਜੀ, ਬਚਾਅ, ਮਹਾਰਾਜ ਦੀ ਕਿਰਪਾ। ਵਾਹਿਗੁਰੂ ਵਾਹਿਗੁਰੂ।